22 ਅਪ੍ਰੈਲ 2025 ਨੂੰ ਭਾਰਤ ਦੇ ਪਹਿਲਗਾਮ ਵਿਖੇ ਹੋਇਆ ਅੱਤਵਾਦੀ ਹਮਲਾ, ਜਿੱਥੇ ਕਿ ਅੱਤਵਾਦੀਆਂ ਵੱਲੋਂ ਧਰਮ ਪੁੱਛ ਕੇ 28 ਬੇਕਸੂਰ ਲੋਕਾਂ ਨੂੰ ਇਸ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਤਾਂ ਜੋ ਕਿ ਉਹ ਇਸਲਾਮ ਦੇ ਵਿੱਚ ਨਹੀਂ ਸਨ। ਇਹ ਇੱਕ ਇਖਲਾਕੋਂ ਡਿੱਗੀ ਕਾਰਵਾਈ ਹੀ ਨਹੀਂ, ਸਗੋਂ ਬਹੁਤ ਜ਼ਿਆਦਾ ਨਿੰਦਣਯੋਗ ਤੇ ਘਿਨਾਉਣੀ ਘਟਨਾ ਸੀ, ਜਿਸ ਦੀ ਕਿ ਚੁਫੇਰਿਓਂ ਹਰ ਮੁਲਕ ਨੇ ਇਸ ਘਟਨਾ ਦੀ ਨਿੰਦਿਆ ਕੀਤੀ ਹੈ। ਉੱਥੇ ਹੀ ਇਸ ਅੱਤਵਾਦ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਵੀ ਸਾਰੀ ਦੁਨੀਆ ਨੂੰ ਲਾਮਬੰਦ ਹੋਣ ਦਾ ਸੱਦਾ ਦਿੱਤਾ ਹੈ। ਅੱਜ ਉਚੇਚੇ ਤੌਰ ਤੇ ਭਾਰਤੀ ਐਮਬੈਸੀ ਰੋਮ ਵਿਖੇ ਇੱਕ ਵਿਸ਼ੇਸ਼ ਵਫਦ, ਭਾਰਤ ਸਰਕਾਰ ਦਾ ਐਮਪੀਜ਼ ਦਾ ਵਫਦ ਉਚੇਚੇ ਤੌਰ ਤੇ ਅੱਜ ਭਾਰਤੀ ਐਮਬੈਸੀ ਰੋਮ ਆਇਆ ਤੇ ਇੱਥੇ ਦੀ ਇਟਲੀ ਦੀ ਸਰਕਾਰ ਦੇ ਮੰਤਰੀ ਮੰਡਲ ਨੂੰ ਸਰਕਾਰੀ ਦਰਬਾਰੇ ਇਸ ਬਾਬਤ ਗੱਲ ਕਰ ਰਿਹਾ ਕਿ ਉਹ ਅੱਤਵਾਦ ਨੂੰ ਖਤਮ ਕਰਨ ਦੇ ਲਈ ਕਿਸ ਤਰ੍ਹਾਂ ਜੰਗੀ ਪੱਧਰ ਤੇ ਕੰਮ ਕਰ ਰਿਹਾ ਹੈ। ਤੇ ਆਓ ਅਸੀਂ ਤੁਹਾਨੂੰ ਇਸ ਵਫਦ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜਾ ਕਿ ਉਚੇਚੇ ਤੌਰ ਤੇ ਭਾਰਤੀ ਭਾਈਚਾਰੇ ਨਾਲ ਗੱਲਬਾਤ ਕਰਨ ਆ ਰਿਹਾ ਹੈ ਤੇ ਇਹ ਯਕੀਨ ਦਵਾ ਰਿਹਾ ਹੈ ਕਿ ਉਹਦਾ ਜਿਹੜਾ ਦ੍ਰਿਸ਼ਟੀਕੋਣ ਹੈ ਭਾਰਤ ਸਰਕਾਰ ਦਾ ਅੱਤਵਾਦ ਨੂੰ ਲੈ ਕੇ, ਜ਼ਮੀਨੀ ਪੱਧਰ ਤੇ ਜਿਹੜਾ ਅੱਤਵਾਦ ਨੂੰ ਖਤਮ ਕਰਨ ਤੇ ਲਈ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਬਹੁਤ ਹੀ ਸੰਜੀਦਾ ਢੰਗ ਨਾਲ ਆ, ਕਿਉਂਕਿ ਵਿਦੇਸ਼ਾਂ ਦੇ ਵਿੱਚ ਵਸਦੇ ਭਾਰਤੀਆਂ ਨੂੰ ਇਸ ਗੱਲ ਦੀ ਹਮੇਸ਼ਾ ਹੀ ਚਿੰਤਾ ਰਹਿੰਦੀ ਹੈ ਕਿ ਜਿਹੜਾ ਇਹ ਅੱਤਵਾਦ ਆ, ਇਹ ਦੇਸ਼ ਦੇ ਲਈ ਬਹੁਤ ਜ਼ਿਆਦਾ ਘਾਤਕ ਆ, ਜਿਸ ਨੂੰ ਸਰਕਾਰ ਲੰਬੇ ਹੱਥੀਂ ਨੱਥ ਪਾਉਣ ਦੇ ਲਈ ਲਾਮਬੰਦ ਆ। ਅੱਜ ਜਿਹੜਾ ਇਹ ਵਫਦ ਆ ਐਮਪੀਜ਼ ਦਾ, ਭਾਰਤ ਸਰਕਾਰ ਦੇ ਐਮਪੀਜ਼ ਦਾ ਆਇਆ, ਤੁਹਾਨੂੰ ਉਹਨਾਂ ਦੇ ਨਾਲ ਮਿਲਾ ਰਹੇ ਆ ਤੇ ਇਹ ਜਿਹੜਾ ਵਫਦ ਹੈ ਉਚੇਚੇ ਤੌਰ ਤੇ ਇਟਲੀ ਸਰਕਾਰ ਦੇ ਨਾਲ ਵੀ ਗੱਲਬਾਤ ਕਰ ਰਿਹਾ ਹੈ ਤੇ ਮੌਕੇ ਤੇ ਹੋਰ ਕੀ ਕੀ ਵਿਚਾਰਾਂ ਹੋ ਰਹੀਆਂ, ਕੀ ਗੱਲਬਾਤ ਹੋ ਰਹੀ ਹੈ, ਤੁਹਾਨੂੰ ਲੈ ਕੇ ਚੱਲਦੇ ਆ, ਇਸ ਵਫਦ ਦੇ ਵਿੱਚ ਮਿਲਾਉਂਦੇ ਆ ਤੇ ਜਾਣਕਾਰੀ ਲੈਂਦੇ ਆ ਕਿ ਹੋਰ ਜਿਹੜੀ ਭਾਰਤ ਸਰਕਾਰ ਹੈ ਅੱਤਵਾਦ ਨੂੰ ਜੰਗੀ ਪੱਧਰ ਤੇ ਖਤਮ ਕਰਨ ਦੇ ਲਈ, ਜ਼ਮੀਨੀ ਪੱਧਰ ਤੇ ਨਾਮੋ ਨਿਸ਼ਾਨ ਮਿਟਾਉਣ ਦੇ ਲਈ ਅੱਤਵਾਦ ਦਾ ਕੀ ਕੀ ਕਰ ਰਹੀ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਕੈਮਰਾਮੈਨ ਅੱਜ ਦੇ ਨਾਲ ਦਲਵੀਰ ਸਿੰਘ ਕੈਂਤਰੀਆ, ਇਟਲੀ।
ਦੇਖੋ, ਇਹ ਸਾਡਾ ਦੂਸਰਾ ਮੁਲਕ ਹੈ। ਅਸੀਂ ਪਿਛਲੇ 2 ਦਿਨ ਅਸੀਂ ਫਰਾਂਸ ਵਿੱਚ ਸੀ, ਪੈਰਿਸ ਵਿੱਚ।
ਜੀ।
ਉੱਥੇ ਵੀ ਅਸੀਂ ਸਾਰਿਆਂ ਨੂੰ ਮਿਲੇ, ਪੋਲੀਟੀਕਲ ਲੀਡਰਸ ਨੂੰ ਮਿਲੇ, ਪ੍ਰੈਸ ਨੂੰ ਮਿਲੇ, ਥਿੰਕ ਟੈਂਕਸ ਨੂੰ ਮਿਲੇ, ਹੋਰ ਲੋਕਾਂ ਨੂੰ ਮਿਲੇ।
ਜੀ,
ਇੱਥੇ ਵੀ ਅਸੀਂ ਰੋਮ 'ਚ ਵੀ ਹੁਣ ਸਵੇਰ ਦੀਆਂ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ। ਅਸੀਂ ਸੈਨੇਟ ਦੋ ਤਿੰਨ ਵਾਰੀ ਹੋਏ ਆਏ ਹਾਂ, ਅਪਰ ਹਾਊਸ, ਲੋਅਰ ਹਾਊਸ, ਸਭ ਨੂੰ, ਪ੍ਰੈਸ ਨੂੰ ਮਿਲੇ, ਹੁਣੇ ਥਿੰਕ ਟੈਂਕ ਨੂੰ ਮਿਲੇ ਸੀ। ਤੇ ਉਹ ਕਹਿਣ ਦਾ ਮਤਲਬ ਇਹ ਆ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜੀ ਗੱਲ ਅਸੀਂ ਦੱਸਦੇ ਹਾਂ, ਉਹ ਇਹ ਦੱਸਦੇ ਹਾਂ ਕਿ ਪਹਿਲਗਾਮ ਕੋਈ ਪਹਿਲੀ ਘਟਨਾ ਨਹੀਂ ਆ।
ਜੀ ਜੀ ਜੀ, ਉਸ ਤੋਂ ਪਹਿਲਾਂ ਵੀ ਹੋ ਚੁੱਕਾ।
ਪਹਿਲੀ ਘਟਨਾ ਨਹੀਂ ਆ।
ਜੀ।
ਜੇ ਆਪਾਂ ਇਤਿਹਾਸ ਦੇਖੀਏ ਤਾਂ ਜਦੋਂ ਹਿੰਦੁਸਤਾਨ ਪਾਕਿਸਤਾਨ ਆਜ਼ਾਦ ਹੋਇਆ ਸੀ, ਉਦੋਂ 2-3 ਮਹੀਨਿਆਂ 'ਚ 5000 ਕਬਾਇਲੀਆਂ ਦੇ ਨਾਂ ਤੇ ਹੈ, ਉਹ ਪਾਕਿਸਤਾਨ ਆਰਮੀ ਦੇ ਹੀ ਲੋਕ ਸੀ।
ਜੀ। ਜੀ।
ਔਰ ਮਾਊਂਟ ਬੈਟਨ ਜੋ ਉਸ ਵਕਤ ਗਵਰਨਰ ਜਨਰਲ ਸਨ, ਉਹਨਾਂ ਨੇ ਉਹਨਾਂ ਨੂੰ ਟੈਰਰਿਸਟਾਂ ਦਾ ਨਾਂ ਦਿੱਤਾ ਸੀ।
ਜੀ।
ਠੀਕ ਹੈ ਜੀ। ਔਰ ਉਸ ਤੋਂ ਬਾਅਦ ਲਗਾਤਾਰ ਆਪਾਂ ਅਗਰ ਦੇਖੀਏ ਕਿ ਮੁੰਬਈ ਅਟੈਕ ਹੋਇਆ, ਪਾਰਲੀਮੈਂਟ ਤੇ ਹੋਇਆ, ਉਰੀ ਹੋਇਆ, ਪਠਾਨਕੋਟ ਸਾਡਾ ਏਅਰਪੋਰਟ ਅਟੈਕ ਹੋਇਆ, ਪੁਲਵਾਮਾ ਹੋਇਆ, ਆ ਪਹਿਲਗਾਮ ਹੋਇਆ, ਹੁਣ 26 27 ਲੋਕ ਪਰਿਵਾਰ ਮੈਂਬਰਾਂ ਦੇ ਸਾਹਮਣੇ ਮਾਰੇ। ਕਹਿਣ ਦਾ ਮਤਲਬ ਇਹ ਹੈ ਕਿ ਪਾਕਿਸਤਾਨ ਬਾਰ-ਬਾਰ, ਪਾਕਿਸਤਾਨ, ਉਹਨਾਂ ਦੀ ਆਰਮੀ, ਉਹਨਾਂ ਦੇ ਉੱਥੇ ਜਿਹੜੇ ਕੈਂਪ ਹੈਗੇ ਆ ਅੱਤਵਾਦੀਆਂ ਦੇ ਟ੍ਰੇਨਿੰਗ ਦੇ, ਉਹ ਬਾਰ-ਬਾਰ ਇਹ ਕੰਮ ਕਰਦੇ ਆ।